ਭਾਜੀ, ਮੇਰਾ ਨਾਮ ਜਗਦੀਸ਼ ਕੁਮਾਰ ਜੀ, ਮੈਂ ਈਸਾ ਨਗਰ ਦਾ ਰਹਿਣ ਵਾਲਾ ਜੀ। ਮੈਂ ਮਹੱਲੇ ਦਾ ਮੋਹਤਬਰ ਹਾਂ ਜੀ। ਇਹ ਮੇਰੇ ਕੁਛ ਵੀਰਾਂ ਨੂੰ ਨਾ ਇੱਥੇ ਛੱਪੜ ਪੈਂਦਾ ਵਾ ਅਨਾਲਕੜੀ ਰੋਡ ਤੇ, ਮੇਰੇ ਮਹੱਲੇ ਦੇ ਮੋੜ ਤੇ। ਇਹ ਬੱਚੇ ਕੋਈ ਉੱਥੇ ਪਾਣੀ ਪੀਣ ਦੇ ਬਹਾਨੇ ਕੋਈ ਛੱਡ ਗਿਆ ਬੱਚੇ। ਇਹਨਾਂ ਨੇ ਬੱਚੇ ਰੋਣ ਦੀ ਆਵਾਜ਼, ਇਹਨਾਂ ਨੇ ਬੱਚੇ ਚੁੱਕ ਕੇ ਦੁਕਾਨ ਤੇ ਲੈ ਆਂਤੇ ਆ। ਇਹਨਾਂ ਨੇ ਬਾਅਦ ਚੋਂ ਮੈਨੂੰ ਫੋਨ ਕੀਤਾ ਵਾ। ਜਦ ਮੈਂ ਬੱਚੇ ਆ ਕੇ ਵੇਖੇ, ਉਹ ਭੁੱਖੇ ਤੇ ਤਿਹਾਏ ਤੇ ਨੰਗੇ ਹੀ ਪੈਰੋਂ। ਫਿਰ ਮੈਂ ਕੰਟਰੋਲ ਰੂਮ ਤੇ ਫੋਨ ਕੀਤਾ ਵਾ। ਕੰਟਰੋਲ ਰੂਮ ਤੇ ਮੈਨੂੰ ਨੰਬਰ, ਮੈਨੂੰ ਥਾਣਾ ਪੈਂਦਾ ਸਿਟੀ। ਮੈਂ ਐਸਓ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਇੱਥੇ ਲੈ ਆਓ। ਹੁਣ ਆਪਾਂ ਇਹ ਬੱਚੇ ਇੱਥੇ ਲੈ ਕੇ ਆਏ ਆ, ਦੇਖਦੇ ਇਹਨਾਂ ਦਾ ਕੀ ਕਰਨਾ ਜੀ।
ਇਹ ਬੱਚੇ ਕਿੰਨੇ ਆ ਤੇ ਕੀ ਇਹਨਾਂ ਦੀ ਉਮਰ ਹੈ?
ਬੱਚੇ ਚਾਰ ਜੇ, ਚਾਰੇ ਲੜਕੀਆਂ ਜੀ, ਤੇ ਬੱਚੇ ਦੀ ਕਿਸੇ ਦੀ ਉਮਰ ਇਹ ਮੇਰੇ ਖਿਆਲ 1 ਸਾਲ ਆ, 2 ਸਾਲ ਆ, ਹੱਦ 3 ਸਾਲ ਆ। 4 ਸਾਲ ਤੋਂ ਛੋਟੇ ਆ ਸਾਰੇ। ਤਿੰਨ ਤੁਰਦੇ, ਇੱਕ ਤੁਰਦਾ ਨਹੀਂ ਆ ਬੱਚਾ।
ਕੀ ਨਾਮ ਜੀ ਭਾਜੀ ਆਪਣਾ?
ਮੇਰਾ ਨਾਂ ਜਸਪਾਲ।
ਜਿਹੜੇ ਆ ਬੱਚੇ ਮਿਲੇ ਤੁਹਾਨੂੰ, ਕਿੱਥੋਂ ਮਿਲੇ ਆ ਬੱਚੇ?
ਇਹ ਮਿਲੇ ਜੇ ਬੁੱਟਰਾਂ ਦੀ ਕੋਠੀ ਆ ਛੱਪੜ ਦੇ ਕੰਢੇ, ਈਸਾ ਨਗਰ।
ਕਿੰਨੇ ਬੱਚੇ ਤੇ ਕੀ ਹਾਲਤ ਸੀ ਇਹਨਾਂ ਦੀ?
ਇਹ ਚਾਰ ਬੱਚੇ ਆ ਤੇ ਬੋਲਦੇ ਆ ਵੀ ਕੋਈ ਲੜਕੀ ਇਹਨਾਂ ਨਾਲ ਵੱਡੀ, ਉਹ ਛੱਡ ਕੇ ਤੇ ਇਹਨਾਂ ਨੂੰ ਚਲ ਗਈ ਆ ਪਾਣੀ ਦੇ ਪੱਜ ਵੀ ਪਾਣੀ ਪੀਓ ਤੁਸੀਂ, ਤੇ ਮੁੜ ਕੇ ਉਹ ਲੱਭੀ ਨਹੀਂ, ਗਾਇਬ ਹੀ ਹੋ ਗਈ।
ਕਿੰਨੇ ਵਜੇ ਦੀ ਘਟਨਾ ਜੀ ਇਹ?
ਇਹ 8 ਕੁ ਵਜੇ ਦੀ ਗੱਲ ਹੈ ਜੀ।
ਤੁਸੀਂ ਲਾਗੇ ਜਾ ਕੇ ਕਿਤੇ ਪਤਾ ਪੁਤਾ ਕੀਤਾ ਬੱਚਿਆਂ ਦਾ?
ਉੱਥੇ ਵੇਖਿਆ ਵਾ, ਪਰ ਨਹੀਂ ਕਿਤੇ ਸਾਨੂੰ ਕੋਈ ਨਹੀਂ ਲੱਭਾ ਲਾਗੇ।
ਜਦੋਂ ਤੁਹਾਨੂੰ ਨਹੀਂ ਲੱਭਾ, ਫਿਰ ਤੁਸੀਂ ਕੀ ਕੀਤਾ ਉਹਨਾਂ ਦਾ?
ਅਸੀਂ ਫਿਰ ਲਾਗੇ ਦੁਕਾਨ ਵਾ ਕਰਿਆਨੇ ਦੀ, ਸਾਡੀ ਆਪਣੀ ਆ, ਭਰਾ ਸਾਡੇ ਦੀ, ਤੇ ਅਸੀਂ ਫਿਰ ਉੱਥੇ ਇਹਨਾਂ ਨੂੰ ਲੈ ਕੇ ਤੇ ਕੋਈ ਰੋਟੀ ਰਾਟੀ ਪਹਿਲੋਂ ਖਵਾਲੀ ਆ, ਫਿਰ ਬਿਸਕੁਟ ਇਹਨਾਂ ਨੂੰ ਖਵਾਲੇ ਆ।
ਬਾਅਦ ਚ ਮੇਰੇ ਨਾਲ ਗੱਲ ਕਰਦੇ।
ਤੇ ਬਾਅਦ ਚ ਇਹ ਥਾਣੇ ਕੰਪਲੇਂਟ ਕੀਤੀ ਆ ਵੀ ਇੱਦਾਂ ਇੱਦਾਂ ਬੱਚੇ ਸਾਨੂੰ ਮਿਲੇ ਆ।